Kitchen, cupboard, LCD panel ਉਰੇ ਤਿਆਰ ਕੀਤੇ ਹੋਏ ਨੇ ਪੂਰੀ ਕੋਠੀ ਦੇ ਵਿੱਚ। ਡਰੋਲ ਜੀ, ਸਾਰੇ ਇਦਾਂ ਦੇ ਐਸ ਕਾਰਨਰ ਹੋਏ ਇਹਦੇ ਵਿੱਚ।
ਹੂੰ ਹੂੰ ਇਹ ਸਾਰਾ PVC ਦਾ ਬਣਾਇਆ ਮਟੀਰੀਅਲ ਹੈ ਮਤਲਬ ਇਹ।
ਹਾਂਜੀ, ਸਾਰਾ PVC ਦਾ ਤਿਆਰ ਕੀਤਾ ਹੋਇਆ ਜੀ, ਸਾਰੇ PVC 'ਚ ਤਿਆਰ ਕੀਤਾ ਹੋਇਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਤੁਹਾਨੂੰ ਆਪਾਂ ਵਿਸ਼ੇਸ਼ ਤੌਰ ਤੇ ਇੱਕ ਇਦਾਂ ਦਾ ਕਨਸੈਪਟ ਦਿਖਾਵਾਂਗੇ ਜਿਹਦੇ ਵਿੱਚ ਤੁਸੀਂ ਆਪਣੇ ਕੋਠੀਆਂ ਦੇ ਵਿੱਚ ਜਿਵੇਂ ਕਿ ਲੱਕੜ ਦਾ ਕੰਮ ਕਰਾਉਂਦੇ ਹੋ, ਕਾਫੀ ਜ਼ਿਆਦਾ ਕੋਸਟਲੀ ਪੈਂਦਾ ਤੇ ਕੁਝ ਕੁ ਟਾਈਮ ਬਾਅਦ ਉਹਦੇ ਵਿੱਚ ਸਿਉਂਖ ਵੀ ਲੱਗ ਜਾਂਦੀ ਆ। ਪਰ ਅੱਜ ਜਿਹੜਾ ਆਪਾਂ ਤੁਹਾਨੂੰ ਕਨਸੈਪਟ ਦਿਖਾਵਾਂਗੇ ਉਹਦੇ ਵਿੱਚ ਤੁਹਾਨੂੰ ਇੱਕ ਐਦਾਂ ਦੀ ਚੀਜ਼ ਨਾਲ ਇੰਟਰੋਡਿਊਸ ਕਰਾਵਾਂਗੇ ਜਿਹੜੀ ਬਿਲਕੁਲ ਸਿਉਂਖ ਨਹੀਂ ਲੱਗੂਗੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਤੇ ਬਹੁਤ ਹੀ ਸਸਤੇ ਰੇਟਾਂ ਦੇ ਵਿੱਚ ਤੁਹਾਨੂੰ ਕੋਠੀ ਦੇ ਅੰਦਰ ਇੱਕ ਬਿਲਕੁਲ ਲੱਕੜ ਵਰਗੀ ਫੀਲਿੰਗ ਦਊਗੀ ਵੀ ਲੱਕੜ ਹੀ ਤੁਹਾਡੇ ਘਰ ਦੇ ਵਿੱਚ ਲੱਗੀ, ਕੋਈ ਇੱਦਾਂ ਕਹਿ ਨਹੀਂ ਸਕਦਾ ਹੈਗਾ ਵੀ ਇਹ ਲੱਕੜ ਨਹੀਂ ਹੈਗੀ, ਕਿਉਂਕਿ ਉਹਦੀ ਫਿਨਿਸ਼ਿੰਗ ਤੇ ਉਹਦਾ ਕੰਮ ਕਰਨ ਦਾ ਤਰੀਕਾ ਇਹਨਾਂ ਦਾ ਬਹੁਤ ਹੀ ਵਧੀਆ ਹੈਗਾ। ਤੇ ਆਪਣੇ ਨਾਲ ਮੌਜੂਦ ਨੇ ਇਸ ਟਾਈਮ ਸੰਦੀਪ ਅਟਵਾਲ ਜੀ। ਆਜੋ ਬਾਈ ਜੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਹੋ?
ਵਧੀਆ ਜੀ ਵਧੀਆ।
ਤੇ ਇਹ ਨੇ ਸੰਦੀਪ ਅਟਵਾਲ ਜੀ ਤੇ ਇਹਨਾਂ ਦਾ ਜਿਹੜਾ ਇਹ ਕੰਮ ਹੈ ਤੇ ਉਹਦੇ ਬਾਰੇ ਆਪਾਂ ਬਾਈ ਨੂੰ ਪੁੱਛਦੇ ਹਾਂ। ਬਾਈ ਜੀ, ਕੀ ਕੰਮ ਹੈ ਆਪਣਾ ਤੇ ਡਿਸਕ੍ਰਿਪਸ਼ਨ ਦੇ ਵਿੱਚ ਦੱਸੋ।
ਇਹਨੇ ਵੀ ਆਪਾਂ ਵੀਰੇ ਇੱਕ PVC ਦੀਆਂ ਜੋੜੀਆਂ, ਕਿਚਨ, ਕੱਪਬੋਰਡ, LCD panel ਉਰੇ ਤਿਆਰ ਕੀਤੇ ਹੋਏ ਨੇ ਪੂਰੀ ਕੋਠੀ ਦੇ ਵਿੱਚ।
ਅੱਛਾ ਜੀ, ਠੀਕ ਹੈ।
ਆਓ ਤੁਹਾਨੂੰ ਦਿਖਾ ਦਿੰਦੇ ਹਾਂ।
ਤੇ ਕਿੰਨੇ ਕੁ ਟਾਈਮ ਤੋਂ ਤੁਸੀਂ ਇਹ ਕੰਮ ਕਰ ਰਹੇ ਹੋਗੇ?
ਕੰਮ ਤਾਂ ਵੀਰੇ ਇਹਨੂੰ ਹੋ ਗਏ 12-13 ਸਾਲ ਸਾਨੂੰ ਕਰਦੇ ਨੂੰ।
12-13 ਸਾਲ ਹੋ ਗਏ ਤੁਹਾਨੂੰ ਇਹ ਕੰਮ ਕਰਦੇ ਨੂੰ ਲਗਾਤਾਰ।
ਹਾਂ, ਤਾਂ ਮੰਨ ਕੇ ਚੱਲੋ ਵੀ 2012 ਚ ਸਟਾਰਟ ਕੀਤੀ।
ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਕੋਠੀਆਂ ਦੇ ਵਿੱਚ ਕੰਮ ਕਰਦੇ ਨੂੰ?
ਬਸ 2012 ਚ ਹੀ ਕਰਿਆ ਸੀ ਤਿਆਰ। ਆਹ ਦੇਖੋ, 12 ਚ ਜੀ।
2000 2012 ਚ।
ਇਹ ਸਾਰਾ PVC ਦੀ ਹੈ ਡੋਰ, ਦੇਖੋ ਤੁਸੀਂ।
ਅੱਛਾ,
ਹਾਂ, ਇਹਦੇ ਉੱਪਰ ਪਾਲਿਸ਼ ਕੀਤੀ ਹੋਈ ਹੈ, ਸੇਮ ਲੱਕੜ ਵਰਗੀ ਲੁੱਕ ਹੈ।
ਦੂਰੋਂ ਦੇਖਣ ਤੋਂ ਤਾਂ ਕਹਿ ਨਹੀਂ ਸਕਦੇ ਹੈਗਾ ਵੀ ਇਹ ਲੱਕੜ ਦਾ, ਬਿਲਕੁਲ ਪੱਲੇ ਵਗੈਰਾ ਐਨ ਫਿਨਿਸ਼ਿੰਗ ਵੀ ਬਹੁਤ ਸਾਫ਼ ਸੁਥਰੀ ਹੈ।
ਨਾ ਜੀ। ਹਾਂ,
ਤੇ ਪੇਂਟ ਵਗੈਰਾ ਇੱਥੇ ਆਪਾਂ ਕੋਈ ਵੀ ਕਰ ਸਕਦੇ ਹਾਂ।
ਆ ਫਰੰਟ। ਹਾਂਜੀ ਹਾਂ, ਪੇਂਟ ਕੋਈ ਵੀ। ਆਹ ਦੇਖੋ।
ਇਹ ਜਾਲੀਆਂ ਤੁਸੀਂ ਵਿੱਚ ਇਨਕਲੂਡ ਕਰਕੇ ਦਿੰਦੇ ਹੋ ਜਾਂ ਫਿਰ ਸੈਪਰੇਟ ਹੁੰਦਾ ਹੈ?
ਹਾਂਜੀ ਹਾਂਜੀ, ਨਹੀਂ ਵਿੱਚ ਹੀ।
ਠੀਕ ਆ।
ਇਹ ਦੇਖੋ ਮੇਨ ਐਂਟਰੀ ਦਾ ਡੋਰ, ਇਹ 'ਤੇ ਪਾਲਿਸ਼ ਕੀਤੀ ਹੋਈ ਹੈ।
ਅੱਛਾ,
ਹਾਂਜੀ, ਇਹਦਾ ਤਕਰੀਬਨ ਆਪਾਂ ਨੇ ਸਾਰਾ ਕੰਮ ਕੀਤਾ ਹੋਇਆ ਕੋਠੀ ਦਾ। ਆਜੋ ਤੁਹਾਨੂੰ ਅੰਦਰ ਦਿਖਾ ਦਿੰਦੇ ਹਾਂ। ਇਹ ਦੇਖੋ, ਇਹ ਸਾਰੀ ਕਿਚਨ ਸਾਡੀ PVC ਦੀ ਤਿਆਰ ਕੀਤੀ ਹੋਈ ਹੈ।
ਠੀਕ ਹੈ।
ਹਾਂਜੀ, ਤੁਸੀਂ ਦੇਖ ਸਕਦੇ ਹੋ।
ਇਹ ਸਾਰਾ ਕਿਚਨ ਦਾ ਸੈਟਅਪ ਆ ਗਿਆ ਆਪਣਾ,
ਹਾਂਜੀ।
ਹੈਨਾ?
ਹਾਂਜੀ, ਆਹ ਡਰੋਲ ਵਗੈਰਾ,
ਆ ਕਲੋਜ਼ ਤੋਂ ਦਿਖਾ ਦਿਓ ਆ ਕੇ ਇੱਥੇ। ਹੂੰ
ਆਹ ਡਰੋਲ ਜੀ, ਸਾਰੇ ਇੱਦਾਂ ਦੇ ਐਸ ਕਾਰਨਰ ਹੋਏ ਇਹਦੇ ਵਿੱਚ।
ਹੂੰ ਹੂੰ ਇਹ ਸਾਰਾ PVC ਦਾ ਬਣਾਇਆ ਮਟੀਰੀਅਲ ਹੈ ਮਤਲਬ ਇਹ।
ਹਾਂਜੀ, ਸਾਰਾ PVC ਦਾ ਤਿਆਰ ਕੀਤਾ ਹੋਇਆ ਜੀ। ਇੱਧਰ ਸ਼ਾਇਦ ਆਟੇ ਵਾਲੀ ਟਰਾਲੀ ਹੋਊਗੀ।
ਇੱਧਰ ਟੈਂਡਮ ਹੋ ਗਏ।
ਆਲਮੋਸਟ ਜਿੰਨਾ ਵੀ ਸਾਰਾ ਮਟੀਰੀਅਲ ਆ ਗਿਆ ਇਹ ਸਾਰਾ PVC।
ਹਾਂਜੀ ਹਾਂ, ਸਾਰਾ PVC ਦੀ ਹੀ ਤਿਆਰ ਕੀਤਾ ਹੋਇਆ।
ਤੇ ਜਿਹੜੀ ਆਹ ਮਤਲਬ ਕੀ ਕਹਿੰਦੇ ਆਪਾਂ ਇਹਨੂੰ, ਇਹ ਵੀ ਤੁਹਾਡਾ ਮਟੀਰੀਅਲ ਉੱਪਰ ਤਿਆਰ ਕਰਾਇਆ ਹੈ?
ਚਿਮਨੀ ਦੇ, ਹਾਂਜੀ ਹਾਂ।
ਹਾਂ ਹਾਂ, ਅੱਛਾ, ਇਹ ਵੀ ਕਰਦੇ ਹੋ ਨਾਲ।
ਇੱਧਰ ਭਾਂਡਿਆਂ ਵਾਲਾ ਟੋਕਰਾ ਕਹਿ ਸਕਦੇ ਹਾਂ ਜਿਹਨੂੰ ਆਪਾਂ।
ਆਲ ਓਵਰ ਸਾਰੀ ਚੀਜ਼ ਹੀ ਆ ਗਈ, ਮਤਲਬ ਜਿੰਨੀ ਰਸੋਈ ਦੇ ਅੰਦਰ ਜਿੰਨਾ ਸੈਟਅਪ ਆਮ ਲੱਕੜ ਦੇ ਕੰਮ 'ਚ ਹੁੰਦਾ, ਉਹ ਤੁਸੀਂ PVC ਨਾਲ ਰੀਪ੍ਰੈਜ਼ੈਂਟ ਕੀਤਾ ਹੋਇਆ।
ਹਾਂਜੀ ਹਾਂਜੀ ਹਾਂਜੀ। ਇੱਧਰ LCD panel ਆ ਗਿਆ। ਆਜੋ ਬੈੱਡਰੂਮ 'ਚ ਲੈ ਚੱਲਦੇ ਹਾਂ। ਇਹ ਦੇਖੋ, ਇਹ LCD panel ਹੋ ਗਿਆ ਸਾਰਾ ਤਿਆਰ ਕੀਤਾ ਹੋਇਆ।
ਸਾਰਾ ਪੈਨਲ ਆ ਗਿਆ।
ਹਾਂਜੀ। ਇੱਧਰ ਅੰਦਰਲੇ ਪਾਸੇ ਕੱਪ ਬੋਰਡ, ਡੋਰ, ਇਹ ਡੋਰ ਵੀ ਸਾਡੇ
ਇੱਧਰ ਆ ਜਾਓ ਜੀ, ਇੱਧਰ।
ਇਹ ਪੂਰੀ LCD।
ਇਹ ਇੱਧਰ ਆਪਣਾ ਬੈੱਡਰੂਮ ਆ ਗਿਆ, ਜਿਵੇਂ ਬੈੱਡਰੂਮ ਦੇ ਵਿੱਚ
ਹਾਂਜੀ, ਬੈੱਡਰੂਮ 'ਚ LCD panel ਸਾਰਾ ਤਿਆਰ ਕੀਤਾ।
ਆਉਣ ਵਾਲੇ ਟਾਈਮ 'ਚ ਮੈਂ ਸੋਚ ਰਿਹਾ ਜਿਸ ਹਿਸਾਬ ਨਾਲ ਤੁਸੀਂ ਸਾਰਾ ਕੁਝ ਤਿਆਰ ਕਰਦੇ ਜਾ ਰਹੇ ਹੋ, ਮੈਨੂੰ ਲੱਗਦਾ ਬੈੱਡ ਬੁੱਡ ਵੀ ਤੁਸੀਂ ਤਿਆਰ ਕਰਨ ਲੱਗ ਜਾਓ। ਹੈ ਤੁਹਾਡੇ ਮਨ 'ਚ ਕੋਈ ਇੱਦਾਂ ਦਾ ਪਲਾਨ
ਹਾਂਜੀ ਹਾਂਜੀ ਹਾਂਜੀ, ਬੈੱਡ ਤਿਆਰ ਕਰਨੇ ਸ਼ੁਰੂ ਕਰਨੇ ਨੇ ਜੀ।
ਵੀ ਜਿਵੇਂ PVC ਇੰਨੀ ਸਟਰੋਂਗ ਹੋ ਸਕਦੀ ਹੈ ਵੀ ਜਿੰਨਾ ਬੈੱਡ?
ਹਾਂਜੀ, ਇੰਨੀ ਸਟਰੋਂਗ ਆਉਂਦੀ ਹੈ ਜੀ। ਉਹ ਤਾਂ ਸਾਡੇ ਕੋਲੇ ਕੰਮ ਕਾਫੀ ਦੂਜੇ ਜਿਵੇਂ ਕਿਚਨਾਂ ਕੱਪ ਬੋਰਡਾਂ ਦਾ ਕੰਮ ਜ਼ਿਆਦਾ ਹੈ, ਇੱਧਰ ਥੋੜ੍ਹਾ ਅਸੀਂ ਧਿਆਨ ਘੱਟ ਦੇ ਰਹੇ ਹਾਂਗੇ।
ਹਾਂ, ਪਰ ਐਵੇਂ ਆਉਣ ਵਾਲੇ ਟਾਈਮ ਤੁਸੀਂ ਸੋਚੋਗੇ ਇਸ ਬਾਰੇ ਵੀ, ਜਿਸ ਹਿਸਾਬ ਨਾਲ ਤੁਸੀਂ ਕਹਿ ਰਹੇ ਹੋ ਵੀ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਜ਼ਿਆਦਾ ਕਰੇਜ਼ ਵੱਧ ਰਿਹਾ, ਹੁਣ PVC ਵੱਲ ਵੱਧਦੇ ਜਾ ਰਹੇ ਨੇ ਲੋਕ, ਕਿਉਂਕਿ ਕੋਸਟ ਵੀ ਥੋੜ੍ਹੀ ਘੱਟ ਪੈਂਦੀ ਹੋਣੀ ਲੱਕੜ ਨਾਲੋਂ।
ਹਾਂਜੀ ਹਾਂ। ਹਾਂਜੀ ਹਾਂਜੀ। ਹਾਂ, ਲੱਕੜ ਨਾਲੋਂ ਘੱਟ ਪੈਂਦੀ ਹੈ ਜੀ। ਆਓ ਤੁਹਾਨੂੰ ਇੱਧਰ ਕੱਪ ਬੋਰਡ ਦਿਖਾਉਂਦੇ ਜੀ ਆਪਾਂ।
ਅੱਛਾ ਜੀ,
ਆਹ ਦੇਖੋ, ਇਹ ਸਾਰਾ cup board, sliding cup board ਹੈ, ਸਾਰੇ PVC 'ਚ ਤਿਆਰ ਕੀਤਾ ਹੋਇਆ ਜੀ। ਹੈਂਗਿੰਗ ਵਗੈਰਾ, ਲੌਕ ਵਗੈਰਾ।
ਦੂਰੋਂ ਦੇਖ ਕੇ ਤਾਂ ਪਤਾ ਨਹੀਂ ਲੱਗਦਾ ਹੈਗਾ
ਹਾਂਜੀ ਹਾਂ, ਨੀਚੇ ਡਰੋਲ ਵਗੈਰਾ
ਲੱਕੜ ਦੀ ਫਿਨਿਸ਼ਿੰਗ ਦਿੰਦਾ।
ਸਾਰੇ PVC 'ਚ ਤਿਆਰ ਕੀਤੇ ਹੋਏ ਨੇ ਜੀ।
ਮਤਲਬ ਸਾਰੀ ਕੋਠੀ ਦੇ ਵਿੱਚ ਹੀ ਤੁਹਾਡਾ ਕੰਮ ਕਰਿਆ ਹੋਇਆ।
ਹਾਂਜੀ, ਇੱਥੇ ਸਾਰਾ 5 6 5.5 ਲੱਖ ਰੁਪਏ ਦੀ ਕੰਪਲੀਟ ਹੋਈ ਹੈ। ਇਹਦੇ ਤਿੰਨ ਕੱਪ ਬੋਰਡ ਨੇ।
ਮਤਲਬ ਕਿੰਨੇ ਕਿੰਨੇ ਕਮਰੇ ਆ ਗਏ?
ਇਹ ਤਿੰਨ ਕਮਰਿਆਂ ਦੇ ਵਿੱਚ ਕੱਪ ਬੋਰਡ ਨੇ, LCD panel ਨੇ, ਕਿਚਨ ਹੈ, ਸਾਰੀ ਕੋਠੀ ਦੀਆਂ ਡੋਰ ਨੇ।
ਤਿੰਨ ਕਮਰੇ ਹੋ ਗਏ ਤੇ ਮਤਲਬ ਤਕਰੀਬਨ 5 5.5 ਲੱਖ ਰੁਪਏ।
ਹਾਂਜੀ ਹਾਂਜੀ ਹਾਂਜੀ।
ਤੇ ਕੋਈ ਸ਼ੀਟ ਵਗੈਰਾ ਦਾ ਵੀ ਫਰਕ ਹੁੰਦਾ ਇਹਦੇ ਵਿੱਚ?
ਨਹੀਂ, ਸੀਟ ਤਾਂ ਵੀਰੇ ਆਪਾਂ ਹਾਈ ਕੁਆਲਿਟੀ ਦੀ ਹੀ ਵਰਤਦੇ ਆਂਗੇ।
ਜਿਵੇਂ ਹਰ ਇੱਕ ਦਾ ਆਪੋ ਆਪਣਾ ਬਜਟ ਹੁੰਦਾ ਉਸ ਹਿਸਾਬ ਦੇ ਨਾਲ,
ਹਾਂਜੀ ਹਾਂ, ਉਸ ਹਿਸਾਬ ਨਾਲ ਵੀ ਤਿਆਰ ਕਰ ਦਿੰਦੇ ਹਾਂ। ਅੱਜ ਤੁਹਾਨੂੰ ਇੱਧਰਲੇ ਕੱਪ ਬੋਰਡ ਦਿਖਾਉਂਦੇ।
ਜਿਵੇਂ ਕੋਈ ਤੁਹਾਨੂੰ ਬਜਟ ਪ੍ਰੋਵਾਈਡ ਕਰ ਦਿੰਦਾ ਵੀ ਇੰਨਾ ਇੰਨਾ ਬਜਟ ਚਾਹੀਦਾ ਆਪਾਂ ਨੂੰ, ਤੁਸੀਂ ਇੰਨੇ ਬਜਟ ਦੇ ਅੰਦਰ ਕੰਪਲੀਟ ਕਰਨਾ ਹੈਗਾ ਉਹ,
ਹਾਂਜੀ ਹਾਂ। ਹਾਂ, ਜਿੰਨਾ ਕੁ ਬਜਟ ਅਗਲਾ ਦਿੰਦਾ ਉਸ ਹਿਸਾਬ ਨਾਲ, ਬਜਟ ਦੇ ਹਿਸਾਬ ਨਾਲ ਵੀ ਤਿਆਰ ਕਰ ਦਿੰਦੇ ਹਾਂ।
ਤੇ ਗਰੰਟੀ ਵਾਰੰਟੀ ਤੇ ਜਿਵੇਂ ਇੱਕ ਸਿਉਂਕ ਬਹੁਤ ਵੱਡੀ ਸਮੱਸਿਆ ਆਉਂਦੀ ਹੈ ਜਿਵੇਂ।
ਹਾਂਜੀ, ਇਹਨੂੰ ਸਿਉਂਕ ਨਹੀਂ, ਕੋਈ ਵੀ ਪਾਣੀ ਦੀ ਕੋਈ ਪ੍ਰੋਬਲਮ ਨਹੀਂ। ਆਹ ਦੇਖੋ ਇੱਧਰ ਕੱਪ ਬੋਰਡ, ਇਹ ਵੀ ਡਰੈਸਿੰਗ 'ਚ ਹੀ ਤਿਆਰ ਕੀਤਾ ਹੋਇਆ ਹੈਗਾ।
ਹੂੰ
ਇੱਦਾਂ ਦਾ ਹੀ ਸੇਮ ਲੋਕੇਸ਼ਨ ਹੈ ਜੀ, ਜਿਹੜੇ ਸਾਰੇ ਤਿਆਰ ਇਹ ਹੈਂਗਿੰਗ ਵਗੈਰਾ, ਜੋ ਨੀਚੇ ਡਰੋਲ ਵਗੈਰਾ ਇਹਨਾਂ ਨੇ।
ਹੂੰ ਹੂੰ
ਖਾਲੀ ਪਿਆ, ਕੁਛ ਰੱਖਿਆ ਨਹੀਂ ਹੈਗਾ।
ਚਲੋ ਇਹ ਤਾਂ ਇਹ ਕਿਉਂਕਿ NRI ਕੋਠੀ ਹੈ ਨਾ, ਫਿਰ ਬਾਹਰ ਹੀ ਰਹਿੰਦੇ ਆ ਜ਼ਿਆਦਾਤਰ ਤਾਂ।
ਹਾਂਜੀ, ਹਾਂਜੀ ਹਾਂ, ਹਾਂ, ਸਾਰੇ ਤਿਆਰ ਕਰਕੇ ਦੇ ਦੇਣੇ ਜਿੱਦਾਂ ਦਾ ਅਗਲਾ ਫੋਟੋ ਵੀ ਦਿੰਦਾ ਡੋਰ ਦੀ।
ਤੇ ਕੁਛ ਜਿਵੇਂ ਉਹ ਵਾਸ਼ ਬੇਸਿਨ ਟਾਈਪ ਹੁੰਦਾ ਹੈਗਾ, ਉਹ ਸੈੱਟ ਵੀ ਤਿਆਰ ਕਰ ਦਿੰਦੇ ਹੋ?
ਵੈਂਟੀ, ਹਾਂਜੀ ਹਾਂ, ਉਹ ਵੈਂਟੀ ਵੀ ਤਿਆਰ ਕਰ ਦਿੰਦੇ ਹਾਂ ਜੀ। ਜੋ ਲੱਕੜ 'ਚ ਤਿਆਰ ਹੁੰਦਾ ਸਾਰਾ ਮਟੀਰੀਅਲ ਤਿਆਰ ਕਰਕੇ ਦੇ ਦਿੰਦੇ ਹਾਂ।
ਠੀਕ ਹੈ। ਤੇ ਕਿਹੜੀ ਸ਼ੀਟ ਵਰਤ ਰਹੇ ਹੋ ਤੁਸੀਂ, ਇਹਦੇ ਬਾਰੇ ਇੱਧਰ ਆਪਣੇ ਦਰਸ਼ਕਾਂ ਨਾਲ ਗੱਲਬਾਤ ਕਰਕੇ ਦੱਸੋ।
ਇਹਦੇ ਵੀਰੇ 18 mm ਦੀ ਜਿੱਦਾਂ ਲੱਕੜ ਦੀ ਆਉਂਦੀ ਹੈ ਨਾ ਪਲਾਈ, ਇਵੇਂ ਸਾਡੇ ਕੋਲ 18 mm ਦਾ ਬੋਰਡ ਆਉਂਦਾ PVC ਦਾ, ਉਹ ਮਾਸਕ ਕੰਪਨੀ ਦਾ ਸਾਡੇ ਕੋਲ।
ਹੂੰ ਹੂੰ ਠੀਕ, ਮਾਸਕ ਕੰਪਨੀ ਜੀ।
ਹਾਂਜੀ, ਇਹਦੀ ਜਿਹੜੀ ਸਿਉਂਕ ਤਾਂ ਪਾਣੀ ਦੀ ਤਾਂ ਮੰਨ ਕੇ ਚੱਲੋ ਲਾਈਫ ਟਾਈਮ ਹੀ ਗਾਰੰਟੀ ਹੈ।
ਵਾਰੰਟੀ ਵਗੈਰਾ ਇਹਦੀ ਕੀ ਰਹਿੰਦੀ ਹੈ? ਲਾਈਫ ਟਾਈਮ ਵਾਰੰਟੀ ਦਿੰਦੇ ਜੀ ਸਿਉਂਕ ਤੇ ਪਾਣੀ ਦੀ।
ਹਾਂਜੀ ਹਾਂਜੀ, ਜਿਹੜੀ ਅਸੈਸਰੀ ਹੁੰਦੀ ਉਹਦੀ 2 ਸਾਲ ਦੀ ਗਾਰੰਟੀ ਹੁੰਦੀ ਹੈ।
ਠੀਕ ਹੈ। ਅਸਰੀ ਦਾ ਮਤਲਬ ਕੀ ਹੈ, ਜਿਵੇਂ ਕੁੰਡੇ ਵਗੈਰਾ ਲਾਉਣੇ ਜਿਹੜੀਆਂ ਚੀਜ਼ਾਂ?
ਹਾਂਜੀ, ਕੁੰਡੇ ਵਗੈਰਾ, ਸਲਾਈਡਿੰਗ, ਜਿਵੇਂ ਸਲਾਈਡਿੰਗ ਚੈਨਲ ਲੱਗਿਆ ਹੋਇਆ ਜਾਂ ਕੋਈ ਹੈਂਡਲ।
ਹੂੰ ਹੂੰ ਵੀ ਉਹਦੇ 'ਚ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਆਪ ਮਿਸਤਰੀ ਭੇਜ ਕੇ ਉਹਦਾ ਸੈਟਲਮੈਂਟ ਕਰਾਉਣੇ ਹੋ।
ਹਾਂਜੀ ਹਾਂ, ਹਾਂਜੀ ਹਾਂ।
ਠੀਕ ਹੈ ਜੀ। ਤੇ ਹੋਰ ਕੋਈ ਵਿਸ਼ੇਸ਼ ਅਲੱਗ ਦੱਸਣਾ ਚਾਹੁੰਦੇ ਹੋਵੋਗੇ ਦਰਸ਼ਕਾਂ ਨੂੰ?
ਅਲੱਗ ਤਾਂ ਮੈਂ ਜੇ ਮੰਨ ਲਓ ਆਹ ਕੋਠੀ ਦੇ ਵਿੱਚ ਸਾਡਾ 10 ਕੁ ਦਿਨਾਂ 'ਚ ਹੀ ਕੰਪਲੀਟ ਹੋ ਗਈ ਜੀ ਇਹ, ਵਿੱਚ ਡੋਰ ਆ ਗਏ ਵਿੱਚ।
ਮਤਲਬ ਤੁਸੀਂ ਪ੍ਰੋਵਾਈਡ ਵੀ, ਮਤਲਬ ਜਿਵੇਂ ਲੱਕੜ ਦੇ ਮਿਸਤਰੀ ਨੇ ਕਾਫੀ ਟਾਈਮ ਲਾ ਦਿੰਦੇ ਆ,
ਹਾਂ ਹਾਂ, ਵੀ ਜਿਵੇਂ 6 ਮਹੀਨੇ ਲੱਗ ਜਾਂਦੇ ਲੱਕੜ ਦੇ ਕੰਮ ਨੂੰ, ਇਹ ਤਾਂ ਅਸੀਂ
ਤੇ ਇਹ ਤੁਸੀਂ ਬਹੁਤ ਫਾਸਟ ਪ੍ਰੋਵਾਈਡ ਕਰਦੇ ਹੋ ਮਤਲਬ ਸਿਸਟਮ।
ਇੱਦਾਂ ਐਂ ਹੁੰਦਾ ਜਿੱਦਾਂ ਉਹ ਕੋਠੀ ਦੇ ਵਿੱਚੋਂ ਸਾਈਜ਼ ਲੈ ਕੇ ਫੈਕਟਰੀ 'ਚੋਂ ਤਿਆਰ ਕਰਕੇ ਪੂਰੇ, ਬਸ ਇਹ ਸਾਰੀ ਕੋਠੀ ਕੰਪਲੀਟ 10 ਕੁ ਦਿਨਾਂ 'ਚ ਤਿਆਰ ਕਰਕੇ ਦੇ ਦਿੰਦੇ ਅਗਲੇ।
ਹੂੰ ਹੂੰ ਮਤਲਬ ਜਿਵੇਂ ਤੁਸੀਂ ਦੱਸਦੇ ਹੋ ਤੁਹਾਡੇ ਕੋਲ ਕਾਫੀ ਜ਼ਿਆਦਾ ਕੰਮ ਹੈਗਾ, ਤੇ ਮਤਲਬ ਅਰਜੈਂਟ ਜੇ ਕਿਸੇ ਨੂੰ ਨੀਡ ਆ ਫਟਾਫਟ ਤਾਂ ਉਹਦਾ ਵੀ ਕੋਈ?
ਹਾਂਜੀ ਹਾਂ ਹਾਂ, ਉਹ ਕਰ ਦਿੰਦੇ ਆ ਜੀ ਜੇ ਕੋਈ ਐਮਰਜੈਂਸੀ ਹੋਵੇ।
ਇਹ ਕਹਿਣ ਦੀਆਂ ਗੱਲਾਂ ਨੇ, ਜਿਵੇਂ ਜ਼ਿਆਦਾਤਰ ਗੱਲਾਂ ਆਪਾਂ ਵੀਡੀਓ 'ਤੇ ਗੱਲਾਂ ਕਰੀ ਜਾਂਦੇ, ਉਹਦੀ ਰੀਅਲਟੀ 'ਚ ਵੀ ਉਹ ਚੀਜ਼ ਪ੍ਰੋਵਾਈਡ ਕਰਦੇ?
ਹਾਂ, ਨਹੀਂ ਨਾ, ਦੇ ਦਿੰਦੇ, ਕੋਈ ਦਿੱਕਤ ਨਹੀਂ ਹੈਗੀ।
ਠੀਕ ਆ।
ਠੀਕ ਹੈ ਜੀ।
ਤੇ ਇੱਧਰ ਬਾਈ ਸੰਦੀਪ ਨਾਲ ਗੱਲਬਾਤ ਕੀਤੀ ਤੇ ਬਹੁਤ ਵਧੀਆ ਲੱਗਿਆ, ਤੇ ਇਹਨਾਂ ਨੇ ਦੱਸਿਆ ਹੈਗਾ ਵੀ PVC ਨਾਲ ਦੇਖੋ ਪੂਰੀ ਕੋਠੀ ਦੇ ਵਿੱਚ ਜਿਹੜਾ ਲੱਕੜ ਦਾ ਆਪਾਂ ਕੰਮ ਤਿਆਰ ਕਰਾਉਂਦੇ ਆ, ਇਹ ਸਾਰਾ PVC ਨਾਲ ਹੀ ਕਰਵਾ ਦਿੰਦੇ ਆ। ਤੇ ਇਹਦੇ ਵਿੱਚ ਸਪੈਸ਼ਲੀ ਇਹ 10 ਸਾਲ ਦੀ ਸਿਉਂਕ ਦੀ ਤੇ ਪਾਣੀ ਦੀ ਗਾਰੰਟੀ ਵੀ ਦਿੰਦੇ ਆ। ਤੇ ਇਹਦੇ ਨਾਲ ਜੇ ਛੋਟੇ ਮੋਟੇ ਟੈਕਨੀਕਲ ਜਿਹੜੀਆਂ ਕੁੰਡੇ ਵਗੈਰਾ ਹੋ ਗਏ, ਇਹਨਾਂ 'ਚ ਦਿੱਕਤ ਆਉਂਦੀ ਹੈ ਐਸੈਸਰੀ ਦੀ, ਤਾਂ 2 ਸਾਲ ਦੇ ਅੰਦਰ ਉਹਦਾ ਵੀ ਸੈਟਲਮੈਂਟ ਮਿਸਤਰੀ ਦੁਆਰਾ ਭੇਜ ਕੇ ਕਰ ਦਿੱਤਾ ਜਾਂਦਾ ਹੈਗਾ। ਤੇ ਕੰਮ ਵੀ ਛੇਤੀ ਤੋਂ ਛੇਤੀ ਡਿਲੀਵਰ ਕਰਦੇ ਆ, ਜਿਵੇਂ ਮਹੀਨੇ ਦੇ ਵਿੱਚ 20-25 ਦਿਨਾਂ ਦੇ ਵਿੱਚ ਜਿਹੜਾ ਕੰਮ ਕੰਪਲੀਟ ਕਰ ਦਿੰਦੇ ਆ ਪੂਰੀ ਕੋਠੀ ਦਾ।
ਹਾਂਜੀ, ਆਰਡਰ ਮੰਨ ਕੇ ਪੂਰੀ ਕੋਠੀ ਦਾ 20-25 ਦਿਨਾਂ 'ਚ ਭੁਗਤਾ ਦਿੰਦੇ ਹਾਂ।
ਤੇ ਇਸ ਤੋਂ ਵਧੀਆ ਗੱਲ ਹੋਰ ਕੀ ਹੋ ਸਕਦੀ ਹੈ। ਤੇ ਬਾਕੀ ਰੇਟ ਵੀ ਇਹਨਾਂ ਦੇ ਵਾਜਬ ਨੇ, ਤੇ ਇਹਨਾਂ ਦਾ ਕੰਟੈਕਟ ਨੰਬਰ ਤੇ ਆਪਾਂ ਐਡਰੈਸ ਵਗੈਰਾ ਸਾਰਾ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗੇ। ਤੇ ਜ਼ਰੂਰ ਜਿਹਨੂੰ ਰਿਕੁਆਇਰਮੈਂਟ ਆ, ਇੱਕ ਵਾਰ ਸੰਦੀਪ ਅਟਵਾਲ ਜੀ ਨਾਲ ਕੰਸਰਨ ਕਰੋ ਤੇ ਤੁਹਾਨੂੰ ਸਾਰੀ ਗੱਲਬਾਤ ਸਮਝਾ ਦੇਣਗੇ। ਤੇ ਉਮੀਦ ਕਰਦਾ ਵੀ ਇਹ ਜਿਹੜੀ ਇਨਫੋਰਮੇਸ਼ਨ ਵੀਡੀਓ ਵਧੀਆ ਲੱਗੀ ਹੋਊਗੀ, ਤੇ ਵਧੀਆ ਲੱਗੀ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।